Punjab ਦੇ ਵਿੱਚ ਜਦੋਂ ਵੀ ਛੇ ਹਜ਼ਾਰ ਕਰੋੜ ਦੇ ਡਰੱਗ ਤਸਕਰੀ ਮਾਮਲੇ ਦਾ ਜ਼ਿਕਰ ਹੁੰਦਾ ਹੈ ਤੇ ਉਸ ਦੇ ਨਾਲ ਹੀ ਜ਼ਿਕਰ ਹੁੰਦਾ ਹੈ ਸਤਪ੍ਰੀਤ ਸਿੰਘ ਸੱਤੇ ਦਾ, ਇਸ ਤੋਂ ਇਲਾਵਾ ਪਿੰਦੀ ਦਾ ਇਸ ਦੇ ਵਿੱਚ ਜ਼ਿਕਰ ਹੁੰਦਾ ਹੈ। ਔਰ ਹੁਣ ਸੱਤੇ ਦਾ ਮੁੜ ਤੋਂ ਜ਼ਿਕਰ ਹੋਣਾ ਸ਼ੁਰੂ ਹੋਇਆ ਕਿਉਂਕਿ ਉਸ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਹੋ ਚੁੱਕਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਬਲਤੇਜ ਪੰਨੂ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪੰਨੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਵੀ ਡਰੱਗ ਤਸਕਰੀ ਮਾਮਲੇ ਦਾ ਜ਼ਿਕਰ ਹੁੰਦਾ ਹੈ, ਸੱਤੇ ਦਾ ਨਾਂ ਨਾਲ ਜੁੜਦਾ ਹੈ, ਪਿੰਦੀ ਦਾ ਨਾਲ ਜੁੜਦਾ ਹੈ, ਇਸ ਤੋਂ ਇਲਾਵਾ ਕਦੇ-ਕਦੇ ਰਿੰਦੇ ਦਾ ਨਾਂ ਵੀ ਜੁੜਨਾ ਸ਼ੁਰੂ ਹੋ ਜਾਂਦਾ ਹੈ। ਲੇਕਿਨ ਹੁਣ ਜਿਹੜਾ ਬਲੂ ਕਾਰਨਰ ਨੋਟਿਸ ਜਾਰੀ ਹੋਇਆ, ਕੀ ਮਾਇਨੇ ਨੇ ਇਸ ਨੋਟਿਸ ਦੇ ਔਰ ਕਦੋਂ ਸੱਤਾ ਜਿਹੜਾ ਉਹ ਕਾਨੂੰਨ ਦੀ ਗ੍ਰਿਫਤ ਦੇ ਥੱਲੇ ਆਊਗਾ?
ਦੇਖੋ, ਇਹ ਨੋਟਿਸ ਜਾਰੀ ਹੋਣ ਦੇ ਵਿੱਚ ਤੁਸੀਂ ਕਹਿ ਲਓ ਕਿ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆਉਣ ਵਾਲੇ ਪਾਸੇ ਨੂੰ ਇੱਕ ਵੱਡਾ ਸਟੈਪ ਹੈ, ਕਿਉਂਕਿ ਉਹ ਦੂਜੇ ਮੁਲਕ ਦੇ ਵਿੱਚ ਰਹਿੰਦਾ ਤੇ ਉਹਨੂੰ ਲਿਆਂਦਾ ਜਾ ਸਕਦਾ ਇੱਕੋ ਤਰੀਕੇ ਦੇ ਨਾਲ, ਐਕਸਟ੍ਰੈਡੀਸ਼ਨ ਟ੍ਰੀਟੀ ਦੇ ਨਾਲ। ਤੋਂ ਐਕਸਟ੍ਰੈਡੀਸ਼ਨ ਟ੍ਰੀਟੀ ਸਿੱਧੀ ਨਹੀਂ ਹੁੰਦੀ, ਇਸੇ ਤਰੀਕੇ ਦੇ ਨਾਲ ਪਹਿਲਾਂ ਨੋਟਿਸ ਜਿਹੜੇ ਉਹ ਜਾਰੀ ਹੁੰਦੇ ਨੇ ਔਰ ਇਹ ਕੋਈ ਸੂਬਾ ਨਹੀਂ ਕਰ ਸਕਦਾ, ਇਹ ਮੁਲਕ ਟੂ ਮੁਲਕ ਹੈ। ਤੋਂ ਜਿਹੜੀ ਐਕਸਟਰਨਲ ਅਫੇਅਰ ਮਿਨਿਸਟਰੀ ਹੈ ਉਹਦੇ ਥਰੂ ਫਿਰ ਅੱਗੇ ਜਾਂਦਾ ਜਿਹੜਾ। ਤੇ ਜਿਹੜੀ ਸਿੱਟ ਹੈ, ਐਸ I T ਜਿਹੜੀ ਬਿਕਰਮ ਮਜੀਠੀਆ ਵਾਲੇ ਮਾਮਲੇ 'ਚ ਜਾਂਚ ਕਰ ਰਹੀ ਹੈ, ਉਹਨੇ ਇਨਫ ਜਿਹੜੇ ਐਵੀਡੈਂਸ ਨੇ ਉਹ ਦਿੱਤੇ ਸੈਂਟਰ ਦੀ ਸਰਕਾਰ ਨੂੰ। ਸੈਂਟਰ ਦੀ ਸਰਕਾਰ ਨੇ ਅੱਗੇ ਜਿਹੜਾ ਉਹ ਚੁੱਕ ਕੇ ਉੱਥੋਂ ਇਹ ਬਲੂ ਕਾਰਨਰ ਨੋਟਿਸ ਜਿਹੜਾ ਜਾਰੀ ਹੋਇਆ, ਜਿਹੜਾ ਕਿ ਕਿਸੇ ਨੂੰ ਇਹ ਲੱਗਦਾ ਸੀ ਕਿ ਸੰਭਵ ਨਹੀਂਗਾ, ਕਿਉਂਕਿ ਤੇਰਾਂ ਚੌਦਾਂ ਤੋਂ ਅਸੀਂ ਸੱਤਾ ਪਿੰਦੀ ਸੱਤਾ ਪਿੰਦੀ ਸੁਣਦੇ ਜਿਹੜੇ ਉਹ ਤੁਰੇ ਆਉਂਦੇ ਆ ਕਿ ਸੱਤਾ ਕੌਣ ਆ, ਪਿੰਦੀ ਕੌਣ ਆ, ਕਿੱਡੇ ਕੁ ਪਾਵਰਫੁੱਲ ਨੇ ਕਿ ਉਹਨਾਂ ਨੂੰ ਕੋਈ ਹੱਥ ਨਹੀਂ ਪਾ ਸਕਦਾ। ਉਹ ਪਾਵਰਫੁੱਲ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਜਦੋਂ ਪੰਜਾਬ ਦੇ ਵਿੱਚ ਸੱਤ ਤੋਂ ਸਤਾਰਾਂ ਵਾਲੀ ਸਰਕਾਰ ਸੀ, ਖਾਸ ਤੌਰ ਦੇ ਉੱਤੇ ਗਿਆਰਾਂ ਬਾਰਾਂ ਤੇਰਾਂ ਦੇ ਵਿੱਚ ਜਾਂ ਉਦੋਂ ਪਹਿਲਾਂ ਜਦੋਂ ਬਿਕਰਮ ਮਜੀਠੀਆ ਬਹੁਤ ਪਾਵਰਫੁੱਲ ਹੋ ਕੇ ਨਿਕਲਦੇ ਨੇ, ਉਸ ਟਾਈਮ ਸੱਤੇ ਦਾ ਬਹੁਤ ਵੱਡਾ ਇੱਥੇ ਰੋਲ ਸੀਗਾ। ਔਰ ਇਹ ਕਿਹਾ ਜਾਂਦਾ ਹੈ ਕਿ ਮਜੀਠੀਏ ਨੂੰ ਜਿਹਨੇ ਮਿਲਣਾ ਹੁੰਦਾ ਸੀ ਤੇ ਪਹਿਲਾਂ ਸੱਤੇ ਨੂੰ ਮਿਲਣਾ ਪੈਂਦਾ ਸੀ। ਉਹਨਾਂ ਦੇ ਫੰਕਸ਼ਨ, ਚਾਹੇ ਉਹ ਘਰੇਲੂ ਫੰਕਸ਼ਨ ਹੋਣ ਚਾਹੇ ਸੋਸ਼ਲ ਫੰਕਸ਼ਨ ਹੋਣ, ਉਹਨਾਂ ਦੇ ਵਿੱਚ ਸੱਤਾ ਅਕਸਰ ਤੁਹਾਨੂੰ ਡਾਇਰੈਕਸ਼ਨ ਦਿੰਦਾ ਜਿਹੜਾ ਉਹ ਦਿਸਦਾ ਸੀਗਾ। ਇੱਕ ਬਹੁਤ ਹੈਲਦੀ ਜਿਹੜਾ ਵਿਅਕਤੀ ਜਿਹਦੇ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਹੋਇਆ, ਔਰ ਬਲੂ ਪੱਗ ਬੰਨੀ ਹੁੰਦੀ ਸੀ ਬਹੁਤੇ ਥਾਵਾਂ ਦੇ ਉੱਤੇ। ਔਰ ਹੁਣ ਜਿਹੜਾ ਇਹ ਇੱਕ ਲੈਂਥੀ ਪ੍ਰੋਸੈਸ ਦੇ ਵਿੱਚੋਂ ਲੰਘਣ ਤੋਂ ਬਾਅਦ, ਕਿਉਂਕਿ ਸਰਕਾਰ ਨੇ ਇਹਨੂੰ ਸੀਰੀਅਸਲੀ ਲਿਆ ਤੇ ਇਹ ਬਲੂ ਕਾਰਨਰ ਨੋਟਿਸ ਜਿਹੜਾ ਜਾਰੀ ਹੋਇਆ।
ਇੰਟਰਪੋਲ ਦੀ ਤਰਫੋਂ ਜਾਰੀ ਕੀਤਾ ਗਿਆ
ਜੀ, ਬਿਲਕੁਲ ਇੰਟਰਪੋਲ ਦੇ ਤਰਫੋਂ ਇਹ ਜਾਰੀ ਹੋਇਆ ਜੀ।
ਤੇ ਓਵਰਆਲ ਤੁਸੀਂ ਸੱਤੇ ਦੇ ਜਿਹੜੇ ਰਿਲੇਸ਼ਨ ਦੱਸ ਰਹੇ ਹੋ, ਜਦੋਂ ਵੀ ਅਕਾਲੀ ਲੀਡਰਾਂ ਨੂੰ ਇਸ ਬਾਰੇ ਪੁੱਛਿਆ ਜਾਂਦਾ, ਉਹ ਕਹਿੰਦੇ ਪਿਛਲੀ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ ਬਿਕਰਮ ਮਜੀਠੀਆ ਖਿਲਾਫ ਡਰੱਗਸ ਦਾ ਮਾਮਲਾ ਦਰਜ ਹੋਇਆ ਸੀ, ਉਸ ਦੇ ਵਿੱਚ ਕਹਿੰਦੇ ਡਰੱਗਸ ਨਹੀਂ ਲੱਭੀ ਔਰ ਬੈਕਫੁੱਟ ਤੇ ਆਉਣਾ ਪਿਆ ਸਰਕਾਰ ਨੂੰ ਵੀ, ਇਨਵੈਸਟੀਗੇਸ਼ਨ ਏਜੰਸੀ ਨੂੰ ਵੀ। ਕਹਿੰਦੇ ਹੁਣ ਵੀ ਜਿਹੜਾ ਡੀਏ ਦਾ ਮਾਮਲਾ ਇਸ ਸਰਕਾਰ ਨੇ ਦਰਜ ਕੀਤਾ, ਇਸ ਦੇ ਵਿੱਚ ਵੀ ਲੱਭਣਾ ਕੁਝ ਨਹੀਂ ਹੈ, ਬੈਕਫੁੱਟ ਤੇ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਵੀ ਆਉਣਾ ਪਊਗਾ।
ਦੇਖੋ, ਅਦਾਲਤ ਦੇ ਵਿੱਚ ਬਹਿਸ ਚੱਲੀ ਜਿਹੜੀ ਤੁਸੀਂ ਵੀ ਸਾਰੀ ਉਹਨੂੰ ਰੋਜ਼ ਫੋਲੋ ਕਰਦੇ ਰਹੇ ਹੋ ਜ਼ਮਾਨਤ ਅਰਜ਼ੀ ਦੇ ਉੱਤੇ। ਮੇਰਾ ਖਿਆਲ ਸ਼ਾਇਦ ਕਿਸੇ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਏਡਾ ਲੰਮਾ ਟਾਈਮ ਬਹਿਸ ਨਹੀਂ ਚੱਲੀ, ਬਹੁਤ ਲੰਬੀ ਚੱਲੀ, ਦਸ ਦਿਨ ਤੋਂ ਵੀ ਵੱਧ ਟਾਈਮ ਜਿਹੜਾ ਉਹ ਲੱਗਿਆ। ਦੋਨਾਂ ਧਿਰਾਂ ਨੇ ਆਪੋ ਆਪਣੀਆਂ ਦਲੀਲਾਂ ਦਿੱਤੀਆਂ, ਕੋਈ ਕਸਰ ਉਹਦੇ ਵਕੀਲਾਂ ਨੇ ਵੀ ਤਾਂ ਨਹੀਂ ਛੱਡੀ। ਜੇ ਅਦਾਲਤ ਨੇ ਇਹ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ, ਇਹਦਾ ਮਤਲਬ ਇਹ ਹੈ ਕਿ ਇਨਫ ਐਵੀਡੈਂਸ ਉਹਦੇ ਵਿੱਚ ਹੈਗੇ ਆ ਕਿ ਕੋਈ ਸਾਢੇ ਤਿੰਨ ਕਰੋੜ ਰੁਪਈਆ ਕੋਈ ਕਿਸੇ ਨੂੰ ਦਿੰਦਾ ਜੀ ਤੇ ਮੁੜ ਕੇ ਉਹ ਦੇ ਕੇ ਭੁੱਲ ਜਾਂਦਾ, ਉਹ ਪੈਸੇ ਕਿੱਥੋਂ ਆਏ ਨੇ? ਜੇ ਫਾਰਮ ਐਡਾ ਵੱਡਾ ਖਰੀਦਿਆ ਜਾਂਦਾ ਬਾਲਾਸਰ ਦੇ ਨੇੜੇ, ਉਹ ਪੈਸੇ ਜਿਹੜੇ ਉਹ ਕਿੱਥੋਂ ਆਏ ਨੇ? ਕਿਸ ਜਗ੍ਹਾ ਤੋਂ ਜਿਹੜੀਆਂ ਕੰਪਨੀਆਂ ਸੀਗੀਆਂ ਉਹਨਾਂ ਦੇ ਵਿੱਚ ਟ੍ਰਾਂਜੈਕਸ਼ਨ ਜਿਹੜੀਆਂ ਹੁੰਦੀਆਂ ਨੇ, ਉਹ ਕੰਪਨੀਆਂ ਜਿਹੜੀਆਂ ਕਿ ਸੱਤ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਡੈੱਡ ਪਈਆਂ ਸੀ, ਕੱਖ ਵੀ ਨਹੀਂ ਸੀ ਉਹਨਾਂ ਦੇ ਵਿੱਚ, ਉਹ ਸੌ ਸੌ ਕਰੋੜ, ਡੇਢ ਡੇਢ ਸੌ, ਦੋ ਦੋ ਸੌ ਕਰੋੜ ਰੁਪਈਏ ਤੱਕ ਕਿਵੇਂ ਪਹੁੰਚ ਜਾਂਦੀਆਂ ਨੇ? ਕੋਈ ਤਾਂ ਹਿਸਾਬ ਜਿਹੜਾ ਰੱਖਣਾ ਪੈਂਦਾ ਨਾ ਜੀ। ਆਪਾਂ ਵੀ ਸਾਰੇ ਤੇ ਅਸੀਂ ਤਾਂ ਸਾਰੇ ਘਰਾਂ 'ਚ ਜਿਹੜੇ ਬਿਜਲੀ ਦੇ ਬਿੱਲ ਵੀ ਸੰਭਾਲ ਕੇ ਰੱਖਦੇ ਆ ਤਾਰ 'ਚ ਪਾ ਕੇ, ਵੀ ਇਹਦਾ ਪਤਾ ਨਹੀਂ ਇਹਦਾ ਕਦੋਂ ਲੋੜ ਪੈ ਜਾਣੀ ਹੈ, ਤੇ ਇਹਦਾ ਕੋਈ ਬਿੱਲ ਹੀ ਨਹੀਂ ਜਿਹੜਾ ਉਹ ਸੰਭਾਲਿਆ ਗਿਆ। ਇਹ ਕਹਿ ਦੇਣਾ ਕਿ ਇਹ ਪੋਲੀਟੀਕਲ ਤੌਰ ਦੇ ਉੱਤੇ ਆ ਜਾਂ ਇਹਦਾ ਜਿਹੜਾ ਉਹ ਨਹੀਂ ਲੱਭਣਾ, ਹੁਣ ਤਾਂ ਜਿਹੜਾ ਫੈਸਲਾ ਤਾਂ ਦੇਖੋ ਅਦਾਲਤ ਨੇ ਕਰਨਾ।
ਲੇਕਿਨ ਉਹ ਕਹਿੰਦੇ ਕਿ ਅਦਾਲਤ ਨੇ ਵੀ ਜਿਹੜਾ ਫੈਸਲਾ ਦਿੱਤਾ, ਅਦਾਲਤ ਦਾ ਤਰਕ ਸੀ ਕਿ ਮਾਮਲੇ ਦੀ ਇਨਵੈਸਟੀਗੇਸ਼ਨ ਹਜੇ ਜਾਰੀ ਹੈ। ਕਹਿੰਦੇ ਅਸੀਂ ਇਸ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਰਹੇ ਹਾਂ। ਅਰਸ਼ਦੀਪ ਸਿੰਘ ਕਲੇਰ ਕੱਲ੍ਹ ਸਟੇਟਮੈਂਟ ਦਿੰਦੇ ਨਜ਼ਰ ਆਏ ਨੇ।
ਨਹੀਂ, ਦੇਖੋ ਹਾਈ ਕੋਰਟ ਦੇ ਵਿੱਚ ਜਾਣਾ ਉਹਨਾਂ ਦਾ ਕਾਨੂੰਨੀ ਅਧਿਕਾਰ ਹੈ, ਉਹਦੇ ਤੋਂ ਥੋੜ੍ਹੀ ਕਿਸੇ ਨੂੰ ਰੋਕਿਆ ਜਾ ਸਕਦਾ। ਜੇ ਹਾਈ ਕੋਰਟ ਦੇ ਵਿੱਚ ਨਹੀਂ ਹੋਊਗਾ ਤਾਂ ਫਿਰ ਸੁਪਰੀਮ ਕੋਰਟ ਜਾਣਾ ਵੀ ਉਹਨਾਂ ਦਾ ਕਾਨੂੰਨੀ ਅਧਿਕਾਰ ਹੈ। ਫਾਈਟ ਤਾਂ ਉਹਨਾਂ ਨੇ ਕਰਨੀ ਹੈ, ਉਸ ਉਹਦੇ ਤੋਂ ਰੋਕਿਆ ਨਹੀਂ ਜਾ ਸਕਦਾ। ਸਰਕਾਰ ਨੇ ਆਪਣੀਆਂ ਦਲੀਲਾਂ ਦੇਣੀਆਂ ਨੇ, ਸਰਕਾਰ ਕੋਲੇ ਇਨਫ ਐਵੀਡੈਂਸ ਇਸ ਮਾਮਲੇ ਦੇ ਵਿੱਚ ਹੈਗਾ ਔਰ ਲਾਇਆ ਗਿਆ ਉਹ, ਔਰ ਤੁਸੀਂ ਦੇਖਣਾ ਇਹ ਜਿਹੜਾ ਕੇਸ ਹੈ ਅੰਜਾਮ ਤੱਕ ਪਹੁੰਚੂਗਾ।
ਸੱਤੇ ਦੇ ਨਾਲ ਰਿਲੇਸ਼ਨ ਦੀ ਤੁਸੀਂ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇ ਰਿਲੇਸ਼ਨ ਸੀ?
ਬਹੁਤ ਕਰੀਬੀ, ਬਹੁਤ ਕਰੀਬੀਆਂ ਦੇ ਵਿੱਚੋਂ ਬਹੁਤ ਸਾਰੀਆਂ ਫੋਟੋਆਂ ਜਿਹੜੀਆਂ ਉਹ ਹੈਗੀਆਂ ਨੇ। ਚਲੋ ਫੋਟੋਆਂ ਮੈਂ ਇਹ ਨਹੀਂ ਕਹਿੰਦਾ ਕੋਈ ਐਵੀਡੈਂਸ ਨਹੀਂ ਹੁੰਦੀਆਂ, ਪਰ ਸਭ ਨੂੰ ਪਤਾ, ਤੁਸੀਂ ਕਿਸੇ ਵੀ ਬਿਕਰਮ ਮਜੀਠੀਆ ਦੇ ਨੇੜੇ ਤੇੜੇ ਵਾਲੇ ਕੋਲ ਪੁੱਛਣਾ, ਇਮਾਨਦਾਰੀ ਨਾਲ ਦੱਸੀ ਸੱਤੇ ਨੂੰ ਜਾਣਦਾ? ਇਹ ਹੋ ਹੀ ਨਹੀਂ ਸਕਦਾ ਉਹ ਸੱਤੇ ਨੂੰ ਨਾ ਜਾਣਦਾ ਹੋਵੇ ਜੀ, ਉਹ ਜਾਣਦਾ ਸੀ। ਬਹੁਤ ਕਰੀਬੀਆਂ ਦੇ ਵਿੱਚੋਂ ਜਿਹੜਾ ਉਹ ਰਿਹਾ। ਔਰ ਜਿਹੜੀਆਂ ਜਿੱਥੋਂ ਰੌਲਾ ਰੂਲਾ ਪੈਂਦਾ ਸੀਗਾ ਜਿਹੜਾ ਸਾਰਾ, ਉਹ ਫਾਰਮਾਸਿਊਟੀਕਲ ਕੰਪਨੀਜ਼ ਨੇ ਜਿੱਥੋਂ ਲਿਆ ਖਰੀਦਿਆ ਜਾਂਦਾ ਸੀ। ਤੁਸੀਂ ਕਿਹਾ ਡਰੱਗ ਨਹੀਂ ਬਰਾਮਦ ਹੋਈ, ਉਹ ਨਹੀਂ ਹੁੰਦਾ ਜੀ ਕਿ ਕਿਸੇ ਕੋਲ ਡਰੱਗ ਬਰਾਮਦ ਹੋਈ ਹੈ ਜਾਂ ਉਹ ਡਰੱਗ ਲੈ ਕੇ ਪੁੜੀਆਂ ਬੰਨ੍ਹ ਕੇ ਜਾਂ ਉਹ ਟੀਕਿਆਂ 'ਚ ਪਾ ਕੇ ਵੇਚਦਾ ਫਿਰਦਾ ਸੀ। ਡਰੱਗ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕਰਨੀ, ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ, ਉਹ ਵੀ ਤਾਂ ਬਰਾਬਰ ਦਾ ਹੀ ਕ੍ਰਾਈਮ ਹੈ।
ਲੇਕਿਨ ਅਕਾਲੀ ਲੀਡਰ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਉਹ ਕਹਿੰਦੇ ਸਬੂਤ ਹੈ ਨਹੀਂ ਵਿਕਰਮ ਮਜੀਠੀਆ ਖਿਲਾਫ, ਸਿਰਫ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਕਿਉਂਕਿ ਉਹ ਕ੍ਰਿਟਿਕਸ ਸੀ ਵੱਡੇ ਸਰਕਾਰ ਦੇ।
ਉਹ ਤਾਂ ਇਹ ਵੀ ਨਹੀਂ ਕਦੀ ਮੰਨਦੇ ਸੀਗੇ ਕਿ ਉਹ ਕਦੀ ਸਰਸੇ ਵਾਲੇ ਡੇਰਿਆਂ ਦੇ ਨਾਲ ਵੀ ਗਏ, ਤਾਂ ਉਹਨਾਂ ਨੇ ਕਦੀ ਇਹ ਵੀ ਨਹੀਂ ਮੰਨਿਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਉਹ ਚੋਰੀ ਹੋਈ ਹੈ। ਉਹਨਾਂ ਨੇ ਤਾਂ ਕਦੀ ਇਹ ਵੀ ਨਹੀਂ ਮੰਨਿਆ ਸੀਗਾ ਕਿ ਪੋਸਟਰ ਲੱਗੇ ਸੀਗੇ। ਉਹਨਾਂ ਨੇ ਕਦੀ ਇਹ ਵੀ ਨਹੀਂ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਉਹਦੇ ਵਿੱਚ ਕਿੰਨਾ ਲੋਕਾਂ ਦਾ ਜਿਹੜਾ ਹੱਥ ਸੀਗਾ। ਉਹ ਤਾਂ ਅਣਪਛਾਤੀ ਪੁਲਿਸ ਕਹਿੰਦੇ ਸੀਗੇ ਜਿਨ੍ਹਾਂ ਨੇ ਗੋਲੀ ਚਲਾ ਕੇ ਦੋ ਜਾਣੇ ਜਿਹੜੇ ਉਹ ਮਾਰ ਦਿੱਤੇ ਸੀਗੇ ਤੇ ਕੋਟਕਪੂਰੇ ਦੇ ਵਿੱਚ ਗੰਦੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਸੀ। ਉਹ ਉਹ ਕਦੀ ਮੰਨਦੇ ਸੀ? ਉਹ ਤਾਂ ਕਿਸੇ ਚੀਜ਼ ਨੂੰ ਮੰਨਦੇ ਹੀ ਨਹੀਂ। ਕੋਈ ਗੱਲ ਨਹੀਂ, ਅਦਾਲਤ ਦੇ ਵਿੱਚ ਆ ਹੁਣ ਮਾਮਲਾ, ਅਦਾਲਤਾਂ ਮਨਾਉਣਗੀਆਂ ਜੀ।
ਹੁਣ ਬਲੂ ਕਾਰਨਰ ਨੋਟਿਸ ਤੋਂ ਬਾਅਦ ਉਮੀਦ ਲਾਈ ਜਾ ਸਕਦੀ ਹੈ ਸੱਤਾ ਪੰਜਾਬ ਆਊਗਾ?
ਉਮੀਦ ਪੂਰੀ ਹੈ ਜੀ, ਜੇ ਇੱਥੋਂ ਤੱਕ ਗਿਆ ਤੇ ਜਦੋਂ ਤੁਸੀਂ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਤਹਿਤ ਕਿਸੇ ਨੂੰ ਦੂਜੇ ਮੁਲਕ ਤੋਂ ਲਿਆਉਣਾ, ਕਿਉਂਕਿ ਮੁਲਕ ਟੂ ਮੁਲਕ ਕੀ ਤੁਹਾਡੀ ਟ੍ਰੀਟੀ ਸਾਈਨ ਹੈ, ਪਹਿਲਾਂ ਤਾਂ ਇਹ ਹੁੰਦਾ। ਕੈਨੇਡਾ ਦੇ ਨਾਲ ਇੰਡੀਆ ਦੀ ਟ੍ਰੀਟੀ ਹੈਗੀ ਹੈ ਐਕਸਟ੍ਰੈਡੀਸ਼ਨ ਟ੍ਰੀਟੀ ਦੀ। ਈਵਨ ਕਈ ਜਿਹੜੇ ਕੇਸਾਂ ਦੇ ਵਿੱਚ ਉੱਥੋਂ ਮੁਜਰਮ ਜਿਹੜੇ ਲਿਆਂਦੇ ਗਏ ਨੇ, ਜੇ ਤੁਹਾਨੂੰ ਯਾਦ ਹੋਵੇ ਤੇ ਜੱਸੀ ਕਾਂਡ ਹੋਇਆ ਸੀਗਾ ਇੱਕ, ਜਿਹੜਾ ਉਹ ਥ੍ਰੀ ਵੀਲਰ ਵਾਲਾ ਮੁੰਡਾ ਸੀ ਮਿੱਠੂ ਵਾਲਾ, ਉਸ ਮਾਮਲੇ ਦੇ ਵਿੱਚ ਉੱਥੋਂ ਲਿਆਂਦੇ ਗਏ ਸੀਗੇ। ਇੱਥੇ ਉਹ ਜੇਲ੍ਹ ਦੇ ਵਿੱਚ ਨੇ ਅਜੇ, ਤੋਂ ਲਿਆਂਦੇ ਗਏ ਨੇ। ਇੱਕ ਜੇ ਪੁਰਾਣਾ ਜੇ ਤੁਸੀਂ ਜਾਓ ਤੇ ਅਦਾਲਤ ਦੇ ਵਿੱਚ ਗੋਲੀ ਚੱਲੀ ਸੀ ਅੱਸੀਵਿਆਂ ਦੇ ਵਿੱਚ ਟੋਰਾਂਟੋ ਦੇ ਵਿੱਚ, ਕੁਲਦੀਪ ਸਮਰਾ ਸੀਗਾ। ਉਸ ਮਾਮਲੇ ਦੇ ਵਿੱਚ ਵੀ ਕੁਲਦੀਪ ਸਮਰਾ ਜਿਹੜਾ ਸੀਗਾ ਉਹਨੂੰ ਇੰਡੀਆ ਦੇ ਵਿੱਚੋਂ ਕੈਨੇਡਾ ਲੈ ਕੇ ਗਿਆ ਸੀਗਾ ਜੀ, ਉਹ ਇੰਡੀਆ ਆ ਗਿਆ ਸੀਗਾ। ਸੋ ਇਹਨਾਂ ਦੋਨਾਂ ਮੁਲਕਾਂ ਦੀ ਆਪਸ ਦੇ ਵਿੱਚ ਟ੍ਰੀਟੀ ਹੈਗੀ ਆ। ਬਲੂ ਕਾਰਨਰ ਨੋਟਿਸ ਜਾਰੀ ਹੋਣਾ ਇੱਕ ਬਹੁਤ ਵੱਡਾ ਸਟੈਪ ਹੈ ਇਸ ਮਾਮਲੇ ਦੇ ਵਿੱਚ ਕਿ ਉਹਨੂੰ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਤਹਿਤ ਇੱਥੇ ਲਿਆਂਦਾ ਜਾ ਸਕੇ, ਤੇ ਜਿੱਦਣ ਆ ਗਿਆ ਨਾ ਫਿਰ ਤੁਸੀਂ ਦੇਖਣਾ ਜੀ ਕਿੱਡੇ ਕਿੱਡੇ ਵੱਡੇ ਨਾਮ ਆਉਂਦੇ ਸਾਹਮਣੇ।
ਬਿਲਕੁਲ, ਯਾਨੀ ਵੱਡੇ ਖੁਲਾਸੇ ਹੋ ਸਕਦੇ ਨੇ ਜੇਕਰ ਸੱਤਾ ਪੰਜਾਬ ਲਿਆਉਂਦਾ ਜਾਂਦਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ। ਬਲੂ ਕਾਰਨਰ ਨੋਟਿਸ ਜਾਰੀ ਹੋ ਚੁੱਕਿਆ ਹੈ, ਨੋਟਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੁੰਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ। ਪੰਜਾਬ ਦੇ ਵਿੱਚ ਜਦੋਂ ਵੀ ਛੇ ਹਜ਼ਾਰ ਕਰੋੜ ਦੇ ਡਰੱਗ ਤਸਕਰੀ ਮਾਮਲੇ ਦਾ ਜ਼ਿਕਰ ਹੁੰਦਾ ਹੈ ਤੇ ਉਸ ਦੇ ਨਾਲ ਹੀ ਜ਼ਿਕਰ ਹੁੰਦਾ ਹੈ ਸਤਪ੍ਰੀਤ ਸਿੰਘ ਸੱਤੇ ਦਾ, ਇਸ ਤੋਂ ਇਲਾਵਾ ਪਿੰਦੀ ਦਾ ਇਸ ਦੇ ਵਿੱਚ ਜ਼ਿਕਰ ਹੁੰਦਾ ਹੈ। ਔਰ ਹੁਣ ਸੱਤੇ ਦਾ ਮੁੜ ਤੋਂ ਜ਼ਿਕਰ ਹੋਣਾ ਸ਼ੁਰੂ ਹੋਇਆ ਕਿਉਂਕਿ ਉਸ ਦੇ ਖਿਲਾਫ ਬਲੂ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਹੋ ਚੁੱਕਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਬਲਤੇਜ ਪੰਨੂ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਪੰਨੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਵੀ ਡਰੱਗ ਤਸਕਰੀ ਮਾਮਲੇ ਦਾ ਜ਼ਿਕਰ ਹੁੰਦਾ ਹੈ, ਸੱਤੇ ਦਾ ਨਾਂ ਨਾਲ ਜੁੜਦਾ ਹੈ, ਪਿੰਦੀ ਦਾ ਨਾਲ ਜੁੜਦਾ ਹੈ, ਇਸ ਤੋਂ ਇਲਾਵਾ ਕਦੇ-ਕਦੇ ਰਿੰਦੇ ਦਾ ਨਾਂ ਵੀ ਜੁੜਨਾ ਸ਼ੁਰੂ ਹੋ ਜਾਂਦਾ ਹੈ, ਲੇਕਿਨ ਹੁਣ ਜਿਹੜਾ ਬਲੂ ਕਾਰਨਰ ਨੋਟਿਸ ਜਾਰੀ ਹੋਇਆ, ਕੀ ਮਾਇਨੇ ਨੇ ਇਸ ਨੋਟਿਸ ਦੇ ਔਰ ਕਦੋਂ ਸੱਤਾ ਜਿਹੜਾ ਉਹ ਕਾਨੂੰਨ ਦੀ ਗ੍ਰਿਫਤ ਦੇ ਥੱਲੇ ਆਊਗਾ?
ਦੇਖੋ, ਇਹ ਨੋਟਿਸ ਜਾਰੀ ਹੋਣ ਦੇ ਵਿੱਚ ਤੁਸੀਂ ਕਹਿ ਲਓ ਕਿ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਆਉਣ ਵਾਲੇ ਪਾਸੇ ਨੂੰ ਇੱਕ ਵੱਡਾ ਸਟੈਪ ਹੈ, ਕਿਉਂਕਿ ਉਹ ਦੂਜੇ ਮੁਲਕ ਦੇ ਵਿੱਚ ਰਹਿੰਦਾ ਤੇ ਉਹਨੂੰ ਲਿਆਂਦਾ ਜਾ ਸਕਦਾ ਇੱਕੋ ਤਰੀਕੇ ਦੇ ਨਾਲ, ਐਕਸਟ੍ਰੈਡੀਸ਼ਨ ਟ੍ਰੀਟੀ ਦੇ ਨਾਲ। ਤੋਂ ਐਕਸਟ੍ਰੈਡੀਸ਼ਨ ਟ੍ਰੀਟੀ ਸਿੱਧੀ ਨਹੀਂ ਹੁੰਦੀ, ਇਸੇ ਤਰੀਕੇ ਦੇ ਨਾਲ ਪਹਿਲਾਂ ਨੋਟਿਸ ਜਿਹੜੇ ਉਹ ਜਾਰੀ ਹੁੰਦੇ ਨੇ, ਔਰ ਇਹ ਕੋਈ ਸੂਬਾ ਨਹੀਂ ਕਰ ਸਕਦਾ, ਇਹ ਮੁਲਕ ਟੂ ਮੁਲਕ ਹੈ। ਤੋਂ ਜਿਹੜੀ ਐਕਸਟਰਨਲ ਅਫੇਅਰ ਮਿਨਿਸਟਰੀ ਹੈ ਉਹਦੇ ਥਰੂ ਫਿਰ ਅੱਗੇ ਜਾਂਦਾ ਜਿਹੜਾ। ਤੇ ਜਿਹੜੀ ਸਿੱਟ ਹੈ, ਐਸ I T ਜਿਹੜੀ ਬਿਕਰਮ ਮਜੀਠੀਆ ਵਾਲੇ ਮਾਮਲੇ 'ਚ ਜਾਂਚ ਕਰ ਰਹੀ ਹੈ, ਉਹਨੇ ਇਨਫ ਜਿਹੜੇ ਐਵੀਡੈਂਸ ਨੇ ਉਹ ਦਿੱਤੇ ਸੈਂਟਰ ਦੀ ਸਰਕਾਰ ਨੂੰ। ਸੈਂਟਰ ਦੀ ਸਰਕਾਰ ਨੇ ਅੱਗੇ ਜਿਹੜਾ ਉਹ ਚੁੱਕ ਕੇ ਉੱਥੋਂ ਇਹ ਬਲੂ ਕਾਰਨਰ ਨੋਟਿਸ ਜਿਹੜਾ ਜਾਰੀ ਹੋਇਆ, ਜਿਹੜਾ ਕਿ ਕਿਸੇ ਨੂੰ ਇਹ ਲੱਗਦਾ ਸੀ ਕਿ ਸੰਭਵ ਨਹੀਂਗਾ, ਕਿਉਂਕਿ ਤੇਰਾਂ ਚੌਦਾਂ ਤੋਂ ਅਸੀਂ ਸੱਤਾ ਪਿੰਦੀ ਸੱਤਾ ਪਿੰਦੀ ਸੁਣਦੇ ਜਿਹੜੇ ਉਹ ਤੁਰੇ ਆਉਂਦੇ ਆ ਕਿ ਸੱਤਾ ਕੌਣ ਆ, ਪਿੰਦੀ ਕੌਣ ਆ, ਕਿੱਡੇ ਕੁ ਪਾਵਰਫੁੱਲ ਨੇ ਕਿ ਉਹਨਾਂ ਨੂੰ ਕੋਈ ਹੱਥ ਨਹੀਂ ਪਾ ਸਕਦਾ। ਉਹ ਪਾਵਰਫੁੱਲ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਜਦੋਂ ਪੰਜਾਬ ਦੇ ਵਿੱਚ ਸੱਤ ਤੋਂ ਸਤਾਰਾਂ ਵਾਲੀ ਸਰਕਾਰ ਸੀ, ਖਾਸ ਤੌਰ ਦੇ ਉੱਤੇ ਗਿਆਰਾਂ ਬਾਰਾਂ ਤੇਰਾਂ ਦੇ ਵਿੱਚ ਜਾਂ ਉਦੋਂ ਪਹਿਲਾਂ ਜਦੋਂ ਬਿਕਰਮ ਮਜੀਠੀਆ ਬਹੁਤ ਪਾਵਰਫੁੱਲ ਹੋ ਕੇ ਨਿਕਲਦੇ ਨੇ, ਉਸ ਟਾਈਮ ਸੱਤੇ ਦਾ ਬਹੁਤ ਵੱਡਾ ਇੱਥੇ ਰੋਲ ਸੀਗਾ। ਔਰ ਇਹ ਕਿਹਾ ਜਾਂਦਾ ਹੈ ਕਿ ਮਜੀਠੀਏ ਨੂੰ ਜਿਹਨੇ ਮਿਲਣਾ ਹੁੰਦਾ ਸੀ ਤੇ ਪਹਿਲਾਂ ਸੱਤੇ ਨੂੰ ਮਿਲਣਾ ਪੈਂਦਾ ਸੀ। ਉਹਨਾਂ ਦੇ ਫੰਕਸ਼ਨ, ਚਾਹੇ ਉਹ ਘਰੇਲੂ ਫੰਕਸ਼ਨ ਹੋਣ ਚਾਹੇ ਸੋਸ਼ਲ ਫੰਕਸ਼ਨ ਹੋਣ, ਉਹਨਾਂ ਦੇ ਵਿੱਚ ਸੱਤਾ ਅਕਸਰ ਤੁਹਾਨੂੰ ਡਾਇਰੈਕਸ਼ਨ ਦਿੰਦਾ ਜਿਹੜਾ ਉਹ ਦਿਸਦਾ ਸੀਗਾ। ਇੱਕ ਬਹੁਤ ਹੈਲਦੀ ਜਿਹੜਾ ਵਿਅਕਤੀ ਜਿਹਦੇ ਖਿਲਾਫ ਬਲੂ ਕਾਰਨਰ ਨੋਟਿਸ ਜਾਰੀ ਹੋਇਆ, ਔਰ ਬਲੂ ਪੱਗ ਬੰਨੀ ਹੁੰਦੀ ਸੀ ਬਹੁਤੇ ਥਾਵਾਂ ਦੇ ਉੱਤੇ। ਔਰ ਹੁਣ ਜਿਹੜਾ ਇਹ ਇੱਕ ਲੈਂਥੀ ਪ੍ਰੋਸੈਸ ਦੇ ਵਿੱਚੋਂ ਲੰਘਣ ਤੋਂ ਬਾਅਦ, ਕਿਉਂਕਿ ਸਰਕਾਰ ਨੇ ਇਹਨੂੰ ਸੀਰੀਅਸਲੀ ਲਿਆ ਤੇ ਇਹ ਬਲੂ ਕਾਰਨਰ ਨੋਟਿਸ ਜਿਹੜਾ ਜਾਰੀ ਹੋਇਆ।
ਇੰਟਰਪੋਲ ਦੀ ਤਰਫੋਂ ਜਾਰੀ ਕੀਤਾ ਗਿਆ
ਜੀ, ਬਿਲਕੁਲ ਇੰਟਰਪੋਲ ਦੇ ਤਰਫੋਂ ਇਹ ਜਾਰੀ ਹੋਇਆ ਜੀ।
ਤੇ ਓਵਰਆਲ ਤੁਸੀਂ ਸੱਤੇ ਦੇ ਜਿਹੜੇ ਰਿਲੇਸ਼ਨ ਦੱਸ ਰਹੇ ਹੋ, ਜਦੋਂ ਵੀ ਅਕਾਲੀ ਲੀਡਰਾਂ ਨੂੰ ਇਸ ਬਾਰੇ ਪੁੱਛਿਆ ਜਾਂਦਾ, ਉਹ ਕਹਿੰਦੇ ਪਿਛਲੀ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ ਬਿਕਰਮ ਮਜੀਠੀਆ ਖਿਲਾਫ ਡਰੱਗਸ ਦਾ ਮਾਮਲਾ ਦਰਜ ਹੋਇਆ ਸੀ, ਉਸ ਦੇ ਵਿੱਚ ਕਹਿੰਦੇ ਡਰੱਗਸ ਨਹੀਂ ਲੱਭੀ ਔਰ ਬੈਕਫੁੱਟ ਤੇ ਆਣਾ ਪਿਆ ਸਰਕਾਰ ਨੂੰ ਵੀ, ਇਨਵੈਸਟੀਗੇਸ਼ਨ ਏਜੰਸੀ ਨੂੰ ਵੀ। ਕਹਿੰਦੇ ਹੁਣ ਵੀ ਜਿਹੜਾ ਡੀਏ ਦਾ ਮਾਮਲਾ ਇਸ ਸਰਕਾਰ ਨੇ ਦਰਜ ਕੀਤਾ, ਇਸ ਦੇ ਵਿੱਚ ਵੀ ਲੱਭਣਾ ਕੁਝ ਨਹੀਂ ਹੈ, ਬੈਕਫੁੱਟ ਤੇ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਵੀ ਆਣਾ ਪਊਗਾ।
ਦੇਖੋ, ਅਦਾਲਤ ਦੇ ਵਿੱਚ ਬਹਿਸ ਚੱਲੀ ਜਿਹੜੀ ਤੁਸੀਂ ਵੀ ਸਾਰੀ ਉਹਨੂੰ ਰੋਜ਼ ਫੋਲੋ ਕਰਦੇ ਰਹੇ ਹੋ, ਜ਼ਮਾਨਤ ਅਰਜ਼ੀ ਦੇ ਉੱਤੇ। ਮੇਰਾ ਖਿਆਲ ਸ਼ਾਇਦ ਕਿਸੇ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਏਡਾ ਲੰਮਾ ਟਾਈਮ ਬਹਿਸ ਨਹੀਂ ਚੱਲੀ, ਬਹੁਤ ਲੰਬੀ ਚੱਲੀ, ਦਸ ਦਿਨ ਤੋਂ ਵੀ ਵੱਧ ਟਾਈਮ ਜਿਹੜਾ ਉਹ ਲੱਗਿਆ। ਦੋਨਾਂ ਧਿਰਾਂ ਨੇ ਆਪੋ ਆਪਣੀਆਂ ਦਲੀਲਾਂ ਦਿੱਤੀਆਂ, ਕੋਈ ਕਸਰ ਉਹਦੇ ਵਕੀਲਾਂ ਨੇ ਵੀ ਤਾਂ ਨਹੀਂ ਛੱਡੀ। ਜੇ ਅਦਾਲਤ ਨੇ ਇਹ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਇਨਫ ਐਵੀਡੈਂਸ ਉਹਦੇ ਵਿੱਚ ਹੈਗੇ ਆ ਕਿ ਕੋਈ ਸਾਢੇ ਤਿੰਨ ਕਰੋੜ ਰੁਪਈਆ ਕੋਈ ਕਿਸੇ ਨੂੰ ਦਿੰਦਾ ਜੀ ਤੇ ਮੁੜ ਕੇ ਉਹ ਦੇ ਕੇ ਭੁੱਲ ਜਾਂਦਾ, ਉਹ ਪੈਸੇ ਕਿੱਥੋਂ ਆਏ ਨੇ? ਜੇ ਫਾਰਮ ਐਡਾ ਵੱਡਾ ਖਰੀਦਿਆ ਜਾਂਦਾ ਬਾਲਾਸਰ ਦੇ ਨੇੜੇ, ਉਹ ਪੈਸੇ ਜਿਹੜੇ ਉਹ ਕਿੱਥੋਂ ਆਏ ਨੇ? ਕਿਸ ਜਗ੍ਹਾ ਤੋਂ ਜਿਹੜੀਆਂ ਕੰਪਨੀਆਂ ਸੀਗੀਆਂ ਉਹਨਾਂ ਦੇ ਵਿੱਚ ਟ੍ਰਾਂਜੈਕਸ਼ਨ ਜਿਹੜੀਆਂ ਹੁੰਦੀਆਂ ਨੇ, ਉਹ ਕੰਪਨੀਆਂ ਜਿਹੜੀਆਂ ਕਿ ਸੱਤ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਡੈੱਡ ਪਈਆਂ ਸੀ, ਕੱਖ ਵੀ ਨਹੀਂ ਸੀ ਉਹਨਾਂ ਦੇ ਵਿੱਚ, ਉਹ ਸੌ ਸੌ ਕਰੋੜ, ਡੇਢ ਡੇਢ ਸੌ, ਦੋ ਦੋ ਸੌ ਕਰੋੜ ਰੁਪਈਏ ਤੱਕ ਕਿਵੇਂ ਪਹੁੰਚ ਜਾਂਦੀਆਂ ਨੇ? ਕੋਈ ਤਾਂ ਹਿਸਾਬ ਜਿਹੜਾ ਰੱਖਣਾ ਪੈਂਦਾ ਨਾ ਜੀ। ਆਪਾਂ ਵੀ ਸਾਰੇ ਤੇ ਅਸੀਂ ਤਾਂ ਸਾਰੇ ਘਰਾਂ 'ਚ ਜਿਹੜੇ ਬਿਜਲੀ ਦੇ ਬਿੱਲ ਵੀ ਸੰਭਾਲ ਕੇ ਰੱਖਦੇ ਆ ਤਾਰ 'ਚ ਪਾ ਕੇ, ਵੀ ਇਹਦਾ ਪਤਾ ਨਹੀਂ ਇਹਦਾ ਕਦੋਂ ਲੋੜ ਪੈ ਜਾਣੀ ਹੈ, ਤੇ ਇਹਦੋਂ ਕੋਈ ਬਿੱਲ ਹੀ ਨਹੀਂ ਜਿਹੜਾ ਉਹ ਸੰਭਾਲਿਆ ਗਿਆ। ਇਹ ਕਹਿ ਦੇਣਾ ਕਿ ਇਹ ਪੋਲੀਟੀਕਲ ਤੌਰ ਦੇ ਉੱਤੇ ਆ ਜਾਂ ਇਹਦਾ ਜਿਹੜਾ ਉਹ ਨਹੀਂ ਲੱਭਣਾ, ਹੁਣ ਤਾਂ ਜਿਹੜਾ ਫੈਸਲਾ ਤਾਂ ਦੇਖੋ ਅਦਾਲਤ ਨੇ ਕਰਨਾ।
ਲੇਕਿਨ ਉਹ ਕਹਿੰਦੇ ਕਿ ਅਦਾਲਤ ਨੇ ਵੀ ਜਿਹੜਾ ਫੈਸਲਾ ਦਿੱਤਾ, ਅਦਾਲਤ ਦਾ ਤਰਕ ਸੀ ਕਿ ਮਾਮਲੇ ਦੀ ਇਨਵੈਸਟੀਗੇਸ਼ਨ ਹਜੇ ਜਾਰੀ ਹੈ। ਕਹਿੰਦੇ ਅਸੀਂ ਇਸ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਰਹੇ ਹਾਂ। ਅਰਸ਼ਦੀਪ ਸਿੰਘ ਕਲੇਰ ਕੱਲ੍ਹ ਸਟੇਟਮੈਂਟ ਦਿੰਦੇ ਨਜ਼ਰ ਆਏ ਨੇ।
ਨਹੀਂ, ਦੇਖੋ ਹਾਈ ਕੋਰਟ ਦੇ ਵਿੱਚ ਜਾਣਾ ਉਹਨਾਂ ਦਾ ਕਾਨੂੰਨੀ ਅਧਿਕਾਰ ਹੈ, ਉਹਦੇ ਤੋਂ ਥੋੜ੍ਹੀ ਕਿਸੇ ਨੂੰ ਰੋਕਿਆ ਜਾ ਸਕਦਾ। ਜੇ ਹਾਈ ਕੋਰਟ ਦੇ ਵਿੱਚ ਨਹੀਂ ਹੋਊਗਾ ਤਾਂ ਫਿਰ ਸੁਪਰੀਮ ਕੋਰਟ ਜਾਣਾ ਵੀ ਉਹਨਾਂ ਦਾ ਕਾਨੂੰਨੀ ਅਧਿਕਾਰ ਹੈ। ਫਾਈਟ ਤਾਂ ਉਹਨਾਂ ਨੇ ਕਰਨੀ ਹੈ, ਉਸ ਉਹਦੇ ਤੋਂ ਰੋਕਿਆ ਨਹੀਂ ਜਾ ਸਕਦਾ। ਸਰਕਾਰ ਨੇ ਆਪਣੀਆਂ ਦਲੀਲਾਂ ਦੇਣੀਆਂ ਨੇ, ਸਰਕਾਰ ਕੋਲੇ ਇਨਫ ਐਵੀਡੈਂਸ ਇਸ ਮਾਮਲੇ ਦੇ ਵਿੱਚ ਹੈਗਾ ਔਰ ਲਾਇਆ ਗਿਆ ਉਹ, ਔਰ ਤੁਸੀਂ ਦੇਖਣਾ ਇਹ ਜਿਹੜਾ ਕੇਸ ਹੈ ਅੰਜਾਮ ਤੱਕ ਪਹੁੰਚੂਗਾ।
ਸੱਤੇ ਦੇ ਨਾਲ ਰਿਲੇਸ਼ਨ ਦੀ ਤੁਸੀਂ ਗੱਲ ਕੀਤੀ ਹੈ, ਕਿਸ ਤਰ੍ਹਾਂ ਦੇ ਰਿਲੇਸ਼ਨ ਸੀ?
ਬਹੁਤ ਕਰੀਬੀ, ਬਹੁਤ ਕਰੀਬੀਆਂ ਦੇ ਵਿੱਚੋਂ ਬਹੁਤ ਸਾਰੀਆਂ ਫੋਟੋਆਂ ਜਿਹੜੀਆਂ ਉਹ ਹੈਗੀਆਂ ਨੇ। ਚਲੋ ਫੋਟੋਆਂ ਮੈਂ ਇਹ ਨਹੀਂ ਕਹਿੰਦਾ ਕੋਈ ਐਵੀਡੈਂਸ ਨਹੀਂ ਹੁੰਦੀਆਂ, ਪਰ ਸਭ ਨੂੰ ਪਤਾ, ਤੁਸੀਂ ਕਿਸੇ ਵੀ ਬਿਕਰਮ ਮਜੀਠੀਆ ਦੇ ਨੇੜੇ ਤੇੜੇ ਵਾਲੇ ਕੋਲ ਪੁੱਛਣਾ, ਇਮਾਨਦਾਰੀ ਨਾਲ ਦੱਸੀ ਸੱਤੇ ਨੂੰ ਜਾਣਦਾ? ਇਹ ਹੋ ਹੀ ਨਹੀਂ ਸਕਦਾ ਉਹ ਸੱਤੇ ਨੂੰ ਨਾ ਜਾਣਦਾ ਹੋਵੇ ਜੀ। ਉਹ ਜਾਣਦਾ ਸੀ, ਬਹੁਤ ਕਰੀਬੀਆਂ ਦੇ ਵਿੱਚੋਂ ਜਿਹੜਾ ਉਹ ਰਿਹਾ। ਔਰ ਜਿਹੜੀਆਂ ਜਿੱਥੋਂ ਰੌਲਾ ਰੂਲਾ ਪੈਂਦਾ ਸੀਗਾ ਜਿਹੜਾ ਸਾਰਾ, ਉਹ ਫਾਰਮਾਸਿਊਟੀਕਲ ਕੰਪਨੀਆਂ ਨੇ ਜਿੱਥੋਂ ਲਿਆ ਖਰੀਦਿਆ ਜਾਂਦਾ ਸੀ। ਤੁਸੀਂ ਕਿਹਾ ਡਰੱਗ ਨਹੀਂ ਬਰਾਮਦ ਹੋਈ, ਉਹ ਨਹੀਂ ਹੁੰਦਾ ਜੀ ਕਿ ਕਿਸੇ ਕੋਲ ਡਰੱਗ ਬਰਾਮਦ ਹੋਈ ਹੈ ਜਾਂ ਉਹ ਡਰੱਗ ਲੈ ਕੇ ਪੁੜੀਆਂ ਬੰਨ੍ਹ ਕੇ ਜਾਂ ਉਹ ਟੀਕਿਆਂ 'ਚ ਪਾ ਕੇ ਵੇਚਦਾ ਫਿਰਦਾ ਸੀ। ਡਰੱਗ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕਰਨੀ, ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ, ਉਹ ਵੀ ਤਾਂ ਬਰਾਬਰ ਦਾ ਹੀ ਕ੍ਰਾਈਮ ਹੈ।
ਲੇਕਿਨ ਅਕਾਲੀ ਲੀਡਰ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ। ਉਹ ਕਹਿੰਦੇ ਸਬੂਤ ਹੈ ਨਹੀਂ ਵਿਕਰਮ ਮਜੀਠੀਆ ਖਿਲਾਫ, ਸਿਰਫ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਕਿਉਂਕਿ ਉਹ ਕ੍ਰਿਟਿਕਸ ਸੀ ਵੱਡੇ ਸਰਕਾਰ ਦੇ।
ਉਹ ਤਾਂ ਇਹ ਵੀ ਨਹੀਂ ਕਦੀ ਮੰਨਦੇ ਸੀਗੇ ਕਿ ਉਹ ਕਦੀ ਸਰਸੇ ਵਾਲੇ ਡੇਰਿਆਂ ਦੇ ਨਾਲ ਵੀ ਗਏ, ਤਾਂ ਉਹਨਾਂ ਨੇ ਕਦੀ ਇਹ ਵੀ ਨਹੀਂ ਮੰਨਿਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਚੋਰੀ ਹੋਈ ਹੈ। ਉਹਨਾਂ ਨੇ ਤਾਂ ਕਦੀ ਇਹ ਵੀ ਨਹੀਂ ਮੰਨਿਆ ਸੀਗਾ ਕਿ ਪੋਸਟਰ ਲੱਗੇ ਸੀਗੇ। ਉਹਨਾਂ ਨੇ ਕਦੀ ਇਹ ਵੀ ਨਹੀਂ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਤੇ ਉਹਦੇ ਵਿੱਚ ਕਿੰਨਾ ਲੋਕਾਂ ਦਾ ਜਿਹੜਾ ਹੱਥ ਸੀਗਾ। ਉਹ ਤਾਂ ਅਣਪਛਾਤੀ ਪੁਲਿਸ ਕਹਿੰਦੇ ਸੀਗੇ, ਜਿਨ੍ਹਾਂ ਨੇ ਗੋਲੀ ਚਲਾ ਕੇ ਦੋ ਜਾਣੇ ਜਿਹੜੇ ਉਹ ਮਾਰ ਦਿੱਤੇ ਸੀਗੇ ਤੇ ਕੋਟਕਪੂਰੇ ਦੇ ਵਿੱਚ ਗੰਦੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਸੀ। ਉਹ ਉਹ ਕਦੀ ਮੰਨਦੇ ਸੀ? ਉਹ ਤਾਂ ਕਿਸੇ ਚੀਜ਼ ਨੂੰ ਮੰਨਦੇ ਹੀ ਨਹੀਂ। ਕੋਈ ਗੱਲ ਨਹੀਂ, ਅਦਾਲਤ ਦੇ ਵਿੱਚ ਆ ਹੁਣ ਮਾਮਲਾ, ਅਦਾਲਤਾਂ ਮਨਾਉਣਗੀਆਂ ਜੀ।
ਹੁਣ ਬਲੂ ਕਾਰਨਰ ਨੋਟਿਸ ਤੋਂ ਬਾਅਦ ਉਮੀਦ ਲਾਈ ਜਾ ਸਕਦੀ ਹੈ ਸੱਤਾ ਪੰਜਾਬ ਆਊਗਾ?
ਉਮੀਦ ਪੂਰੀ ਹੈ ਜੀ, ਜੇ ਇੱਥੋਂ ਤੱਕ ਗਿਆ ਤੇ ਜਦੋਂ ਤੁਸੀਂ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਤਹਿਤ ਕਿਸੇ ਨੂੰ ਦੂਜੇ ਮੁਲਕ ਤੋਂ ਲਿਆਉਣਾ, ਕਿਉਂਕਿ ਮੁਲਕ ਟੂ ਮੁਲਕ ਕੀ ਤੁਹਾਡੀ ਟ੍ਰੀਟੀ ਸਾਈਨ ਹੈ, ਪਹਿਲਾਂ ਤਾਂ ਇਹ ਹੁੰਦਾ। ਕੈਨੇਡਾ ਦੇ ਨਾਲ ਇੰਡੀਆ ਦੀ ਟ੍ਰੀਟੀ ਹੈਗੀ ਹੈ ਐਕਸਟ੍ਰੈਡੀਸ਼ਨ ਟ੍ਰੀਟੀ ਦੀ। ਈਵਨ ਕਈ ਜਿਹੜੇ ਕੇਸਾਂ ਦੇ ਵਿੱਚ ਉੱਥੋਂ ਮੁਜਰਮ ਜਿਹੜੇ ਲਿਆਂਦੇ ਗਏ ਨੇ। ਜੇ ਤੁਹਾਨੂੰ ਯਾਦ ਹੋਵੇ ਤੇ ਜੱਸੀ ਕਾਂਡ ਹੋਇਆ ਸੀਗਾ ਇੱਕ, ਜਿਹੜਾ ਉਹ ਥ੍ਰੀ ਵੀਲਰ ਵਾਲਾ ਮੁੰਡਾ ਸੀ ਮਿੱਠੂ ਵਾਲਾ, ਉਸ ਮਾਮਲੇ ਦੇ ਵਿੱਚ ਉੱਥੋਂ ਲਿਆਂਦੇ ਗਏ ਸੀਗੇ। ਇੱਥੇ ਉਹ ਜੇਲ੍ਹ ਦੇ ਵਿੱਚ ਨੇ ਅਜੇ, ਤੋਂ ਲਿਆਂਦੇ ਗਏ ਨੇ। ਇੱਕ ਜੇ ਪੁਰਾਣਾ ਜੇ ਤੁਸੀਂ ਜਾਓ ਤੇ ਅਦਾਲਤ ਦੇ ਵਿੱਚ ਗੋਲੀ ਚੱਲੀ ਸੀ ਅੱਸੀਵਿਆਂ ਦੇ ਵਿੱਚ ਟੋਰਾਂਟੋ ਦੇ ਵਿੱਚ, ਕੁਲਦੀਪ ਸਮਰਾ ਸੀਗਾ। ਉਸ ਮਾਮਲੇ ਦੇ ਵਿੱਚ ਵੀ ਕੁਲਦੀਪ ਸਮਰਾ ਜਿਹੜਾ ਸੀਗਾ ਉਹਨੂੰ ਇੰਡੀਆ ਦੇ ਵਿੱਚੋਂ ਕੈਨੇਡਾ ਲੈ ਕੇ ਗਿਆ ਸੀਗਾ ਜੀ, ਉਹ ਇੰਡੀਆ ਆ ਗਿਆ ਸੀਗਾ। ਸੋ ਇਹਨਾਂ ਦੋਨਾਂ ਮੁਲਕਾਂ ਦੀ ਆਪਸ ਦੇ ਵਿੱਚ ਟ੍ਰੀਟੀ ਹੈਗੀ ਆ। ਬਲੂ ਕਾਰਨਰ ਨੋਟਿਸ ਜਾਰੀ ਹੋਣਾ ਇੱਕ ਬਹੁਤ ਵੱਡਾ ਸਟੈਪ ਹੈ ਇਸ ਮਾਮਲੇ ਦੇ ਵਿੱਚ ਕਿ ਉਹਨੂੰ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਤਹਿਤ ਇੱਥੇ ਲਿਆਂਦਾ ਜਾ ਸਕੇ, ਤੇ ਜਿੱਦਣ ਆ ਗਿਆ ਨਾ ਫਿਰ ਤੁਸੀਂ ਦੇਖਣਾ ਜੀ ਕਿੱਡੇ ਕਿੱਡੇ ਵੱਡੇ ਨਾਮ ਆਉਂਦੇ ਸਾਹਮਣੇ।
ਬਿਲਕੁਲ, ਯਾਨੀ ਵੱਡੇ ਖੁਲਾਸੇ ਹੋ ਸਕਦੇ ਨੇ ਜੇਕਰ ਸੱਤਾ ਪੰਜਾਬ ਲਿਆਉਂਦਾ ਜਾਂਦਾ ਹੈ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ। ਬਲੂ ਕਾਰਨਰ ਨੋਟਿਸ ਜਾਰੀ ਹੋ ਚੁੱਕਿਆ ਹੈ, ਨੋਟਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੁੰਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।